ਇਹ ਸਾਡੀ ਰੁਟੀਨ ਦੀ ਚੈਕਿੰਗ ਹੈ ਤੇ ਇਹ ਸਾਡੀ ਐਂਟੀ ਸੈਕਿਉਰਟੀ ਦੀ ਟੀਮ ਡੌਗਸ ਕਾਰਟ ਬੰਬ ਐਕਸਪਲੋਸਿਵ ਸਾਰੀ ਟੀਮ ਇਹ ਸਾਡੀ ਰੁਟੀਨ ਚ ਚੈੱਕ ਕਰਦੀ ਹੈ ਇਹ ਆਪਣੇ ਲੰਗਰ ਹਾਲ ਜੋੜਾ ਹਾਲ ਤੇ ਆਪਣੇ ਗੱਟਲੀ ਹਾਲ ਇਹੀ ਸਾਰੇ ਸਰਚ ਕੀਤੀ ਹੈ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਹ ਇਹੋ ਜੀ ਕੋਈ ਚੀਜ਼ ਨਹੀਂ ਮਿਲੀ ਹੈਗੀ ਜਿਹਦੇ ਨਾਲ ਜੇ ਕਿਸੇ ਦਾ ਕੋਈ ਮਾੜਾ ਪ੍ਰਭਾਵ ਹੋਵੇ ਕੋਈ ਫੋਰਸ ਬਾਹਰੋਂ ਨਹੀਂ ਆਈ ਫੋਰਸ ਆਪਣੀ ਐਕਸਪਲੋਸਿਵ ਟੀਮ ਆ ਜਿਹੜੀਆਂ ਬਾਹਰੋਂ ਜਲੰਧਰੋਂ ਆਈਆਂ ਹੋਈਆਂ ਆ ਕਿਹੜੇ ਕਿਹੜੇ ਪਾਸੇ ਆਪਾਂ ਲੰਗਰ ਹਾਲ ਔਰ ਗੱਠੜੀ ਹਾਲ ਗੱਠੜੀ ਹਾਲ ਦੇ ਵਿੱਚ ਕੋਈ 2 ਮਹੀਨੇ ਤੋਂ ਪਹਿਲਾਂ ਦਾ ਸਮਾਨ ਪਿਆ ਹੈ ਲੋਕ ਛੱਡ ਜਾਂਦੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਹੈ ਸਾਡੇ ਕੋਲ ਇਹ ਬੰਮਸ ਸਕਵਰਡ ਚੈੱਕ ਕਰਨ ਵਾਲੀਆਂ ਇਹ ਬਹੁਤ ਕੀਮਤੀ ਇਕੁਪਮੈਂਟ ਨੇ ਜੋ ਦੂਰੂ ਹੀ ਦੱਸ ਦਿੰਦੇ ਆ ਨੇ ਇਸੇ ਤਰ੍ਹਾਂ ਦਾ ਕੋਈ ਵੀ ਐਕਸਪਲੋਸਿਵ ਵਾਲੀ ਚੀਜ਼ ਸਾਹਮਣੇ ਨਹੀਂ ਆਈ। ਟੈਂਕਟਰ ਤੋਂ ਇਨਫੋਰਮੇਸ਼ਨ ਦੇ ਬਾਅਦ ਖੋਜਦੇ ਉਹਨਾਂ ਦੇ ਸਮਾਨ ਨੂੰ ਚੈੱਕ ਕੀਤਾ ਗਿਆ। ਇਹ ਪਿਖਾਰੀ ਦਾ ਵੀ ਮੇਰੇ ਕਾਫੀ ਇੱਥੇ ਹਾਂ। ਜਿਹੜੇ ਪਿਖਾਰੀ ਹੁੰਦੇ ਨੇ ਉਹਨਾਂ ਦਾ ਵੀ ਸਮਾਨ ਚੈੱਕ ਕੀਤਾ ਗਿਆ। ਜਿਵੇਂ ਉਹਨਾਂ ਤੇ ਜਿਹੜੇ ਬਾਹਰ ਛੋਟੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਸਮਾਨ ਸਚ ਕੀਤਾ ਗਿਆ। ਮੋਟਰਸਾਈਕਲ ਸਟੈਂਡ ਜਾਂ ਗੱਡੀਆਂ ਸਟੈਂਡ ਉਹ ਵੀ ਚੈੱਕ ਕੀਤੇ ਹਾਂ। ਹਾਂ ਮੋਟਰਸਾਈਕਲ ਸਟੈਂਡ ਇਹ ਵੀ ਚੈੱਕ ਕੀਤੇ ਜਾਂਦੇ ਨੇ ਅਸੀਂ ਰੂਟੀਨ ਦੇ ਵਿੱਚ ਵੀ ਕਰਦੇ ਹਾਂ। ਤੇ ਹਰ ਡੇਲੀ ਆਪਣੀ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਇਹ ਸਾਡੀ ਰੁਟੀਨ ਦੀ ਚੈਕਿੰਗ ਹੈ ਤੇ ਇਹ ਸਾਡੀ ਐਂਟੀ ਸੈਕਿਉਰਟੀ ਇਸ ਟੀਮ ਡੌਗਸ ਕਾਰਡ ਬੰਬ ਐਕਸਪਲੋਸਿਵ ਸਾਰੀ ਟੀਮ ਇਹ ਸਾਡੀ ਰੁਟੀਨ ਚ ਚੈੱਕ ਕਰਦੀ ਹੈ ਇਹ ਆਪਣੇ ਲੰਗਰ ਹਾਲ ਜੋੜਾ ਹਾਲ ਤੇ ਆਪਣੇ ਗੱਟਲੀ ਹਾਲ ਇਹ ਸਾਰੇ ਸਰਚ ਕੀਤੀ ਹੈ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਹ ਇਹੋ ਜੀ ਕੋਈ ਚੀਜ਼ ਨਹੀਂ ਮਿਲੀ ਹੈਗੀ ਜਿਹਦੇ ਨਾਲ ਜੇ ਕਿਸੇ ਦਾ ਕੋਈ ਮਾੜਾ ਪ੍ਰਭਾਵ ਹੋਵੇ ਕੋਈ ਫੋਰਸ ਬਾਹਰੋਂ ਨਹੀਂ ਆਈ ਫੋਰਸ ਆਪਣੀ ਐਕਸਪਲੋਸਿਵ ਟੀਮਾਂ ਜਿਹੜੀਆਂ ਬਾਹਰੋਂ ਜਲੰਧਰੋਂ ਆਈਆਂ ਹੋਈਆਂ ਆ ਕਿਹੜੇ ਕਿਹੜੇ ਪਾਸੇ ਆਪਾਂ ਲੰਗਰ ਹਾਲ ਔਰ ਗੱਠੜੀ ਹਾਲ ਗੱਠੜੀ ਹਾਲ ਦੇ ਵਿੱਚ ਕੋਈ 2 ਮਹੀਨੇ ਤੋਂ ਪਹਿਲਾਂ ਦਾ ਸਮਾਨ ਪਿਆ ਹੈ ਲੋਕ ਛੱਡ ਜਾਂਦੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਹੈ ਸਾਡੇ ਕੋਲ ਇਹ ਬੰਮ ਸਕਵਰਡ ਚੈੱਕ ਕਰਨ ਵਾਲੀਆਂ ਇਹ ਬਹੁਤ ਕੀਮਤੀ ਇਕੁਪਮੈਂਟ ਨੇ ਜੋ ਦੂਰੂ ਹੀ ਦੱਸ ਦਿੰਦੇ ਆ ਨੇ ਇਸੇ ਤਰ੍ਹਾਂ ਦਾ ਕੋਈ ਵੀ ਐਕਸਪਲੋਸਿਵ ਵਾਲੀ ਚੀਜ਼ ਸਾਹਮਣੇ ਨਹੀਂ ਆਈ। ਪੁਲਿਸਰ ਤੋਂ ਇਨਫੋਰਮੇਸ਼ਨ ਦੇ ਬਾਅਦ ਸੁਣਦੇ ਆ ਉਹਨਾਂ ਦੇ ਸਮਾਨ ਨੂੰ ਚੈੱਕ ਕੀਤਾ ਗਿਆ। ਇਹ ਪਿਖਾਰੀ ਦਾ ਵੀ ਮੇਰੇ ਕਾਫੀ ਇੱਥੇ ਹਾਂ। ਹਾਂ ਜਿਹੜੇ ਪਿਖਾਰੀ ਹੁੰਦੇ ਨੇ ਉਹਨਾਂ ਦਾ ਵੀ ਸਮਾਨ ਚੈੱਕ ਕੀਤਾ ਗਿਆ। ਜਿਵੇਂ ਉਹਨਾਂ ਤੇ ਜਿਹੜੇ ਬਾਹਰ ਛੋਟੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਸਮਾਨ ਸਚ ਕੀਤਾ ਗਿਆ। ਮੋਟਰਸਾਈਕਲ ਸਟੈਂਡ ਜਾਂ ਗੱਡੀਆਂ ਸਟੈਂਡ ਉਹ ਵੀ ਚੈੱਕ ਕੀਤੇ ਹਾਂ। ਹਾਂ ਮੋਟਰਸਾਈਕਲ ਸਟੈਂਡ ਇਹ ਵੀ ਚੈੱਕ ਕੀਤੇ ਜਾਂਦੇ ਨੇ ਅਸੀਂ ਰੂਟੀਨ ਦੇ ਵਿੱਚ ਵੀ ਕਰਦੇ ਆ। ਤੇ ਹਰ ਡੇਲੀ ਆਪਣੀ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਇਹ ਸਾਡੀ ਰੁਟੀਨ ਦੀ ਚੈਕਿੰਗ ਹੈ ਤੇ ਇਹ ਸਾਡੀ ਐਂਟੀ ਸੈਕਿਉਰਟੀ ਦੀ ਟੀਮ ਡੌਗਸ ਕਾਰਟ ਬੰਬ ਐਕਸਪਲੋਸਿਵ ਸਾਰੀ ਟੀਮ ਇਹ ਸਾਡੀ ਰੁਟੀਨ ਚ ਚੈੱਕ ਕਰਦੀ ਹੈ ਇਹ ਆਪਣੇ ਲੰਗਰ ਹਾਲ ਜੋੜਾ ਹਾਲ ਤੇ ਆਪਣੇ ਗੱਟਲੀ ਹਾਲ ਇਹੀ ਸਾਰੇ ਸਰਚ ਕੀਤੀ ਹੈ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਹ ਇਹੋ ਜੀ ਕੋਈ ਚੀਜ਼ ਨਹੀਂ ਮਿਲੀ ਹੈਗੀ ਜਿਹਦੇ ਨਾਲ ਜੇ ਕਿਸੇ ਦਾ ਕੋਈ ਮਾੜਾ ਪ੍ਰਭਾਵ ਹੋਵੇ ਕੋਈ ਫੋਰਸ ਬਾਹਰੋਂ ਨਹੀਂ ਆਈ ਫੋਰਸ ਆਪਣੀ ਐਕਸਪਲੋਸਿਵ ਟੀਮ ਆ ਜਿਹੜੀਆਂ ਬਾਹਰੋਂ ਜਲੰਧਰੋਂ ਆਈਆਂ ਹੋਈਆਂ ਆ ਕਿਹੜੇ ਕਿਹੜੇ ਪਾਸੇ ਆ ਆਪਣਾ ਲੰਗਰ ਹਾਲ ਔਰ ਗੱਠੜੀ ਹਾਲ ਗੱਠੜੀ ਹਾਲ ਦੇ ਵਿੱਚ ਕੋਈ 2 ਮਹੀਨੇ ਤੋਂ ਪਹਿਲਾਂ ਦਾ ਸਮਾਨ ਪਿਆ ਹੈ ਲੋਕ ਛੱਡ ਜਾਂਦੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਹੈ ਸਾਡੇ ਕੋਲ ਇਹ ਬੰਮ ਸਕਵਡ ਚੈੱਕ ਕਰਨ ਵਾਲੀਆਂ ਇਹ ਬਹੁਤ ਕੀਮਤੀ ਇਕੁਪਮੈਂਟ ਨੇ ਜੋ ਦੂਰੋਂ ਹੀ ਦੱਸ ਦਿੰਦੇ ਹਨ ਇਸੇ ਤਰ੍ਹਾਂ ਦਾ ਕੋਈ ਵੀ ਐਕਸਪਲੋਸਿਵ ਵਾਲੀ ਚੀਜ਼ ਸਾਹਮਣੇ ਨਹੀਂ ਆਈ ਇੰਫੋਰਮੇਸ਼ਨ ਦੇ ਬਾਹਰ ਤੋਂ ਦੇ ਸਮਾਨ ਦੀ ਜਾਂਚ ਕੀਤੀ ਗਈ ਹੈ ਪੇਪਰ ਖਰੀਦ ਆ ਬੜੇ ਕਿ ਕਾਫੀ ਚੀਜ਼ ਹਾਂ ਜਿਹੜੇ ਪੇਖਾਰੀ ਹੁੰਦੇ ਨੇ ਉਹਨਾਂ ਦਾ ਵੀ ਸਮਾਨ ਚੈੱਕ ਕੀਤਾ ਗਿਆ ਕਿਉਂਕਿ ਉਹਨਾਂ ਤੇ ਜਿਹੜੇ ਬਾਹਰ ਛੋਟੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਸਮਾਨ ਸਚ ਕੀਤਾ ਗਿਆ ਹੈ ਮੋਟਰਸਾਈਕਲ ਸਟੈਂਡ ਜਾਂ ਗੱਡੀਆਂ ਸਟੈਂਡ ਉਹ ਵੀ ਚ ਕਿਤੇ ਹਾਂ ਮੋਟਰਸਾਈਕਲ ਸਟੈਂਡ ਇਹ ਵੀ ਚੈੱਕ ਕੀਤੇ ਜਾਂਦੇ ਨੇ ਅਸੀਂ ਰੁਟੀਨ ਦੇ ਵਿੱਚ ਵੀ ਕਰਦੇ ਹਾਂ ਤੇ ਹਰ ਡੇਲੀ ਆਪਣੀ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ